ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਹਾਂ ਜੀ ਅਗਲੀ ਵੀਡੀਓ। ਵੀਡੀਓ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸ਼ਬਦ ਆਪਾਂ ਨਿਤਨੇਮ ਦੀ ਬਾਣੀ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਜਿਸ ਬਾਣੀ ਦਾ ਨਾਮ ਹੀ ਆਨੰਦ ਰੱਖਿਆ ਗੁਰੂ ਸਾਹਿਬ ਨੇ। ਆਨੰਦ ਸੁਣੋ ਵਡਭਾਗੀਓ, ਜਦੋਂ ਲਾਸਟ ਵਿੱਚ ਕਹਿੰਦੇ ਨੇ ਨਾ ਆਨੰਦ ਦੀ ਡੈਫੀਨੇਸ਼ਨ ਸੁਣੋ ਭਾਗਾਂ ਵਾਲਿਓ। ਆਨੰਦ ਦੀ ਪਰਿਭਾਸ਼ਾ, ਆਨੰਦ ਸਗਲ ਮਨੋਰਥ ਪੂਰੇ। ਜਿਹੜੇ ਬੰਦੇ ਦੀ ਜ਼ਿੰਦਗੀ 'ਚ ਇੱਛਾ ਨਹੀਂ ਰਹੀ, ਰੱਜ ਗਿਆ ਜਿਹੜਾ, ਮੇਰੀਆਂ ਸਭ ਪੂਰੀਆਂ ਹੋ ਗਈਆਂ ਰੀਝਾਂ, ਕਹਿੰਦੇ ਆਨੰਦ ਹੈ। ਮਿਲ ਗਿਆ ਤਾਂ ਵੀ, ਨਾ ਮਿਲਿਆ ਤਾਂ ਵੀ ਆਨੰਦ 'ਚ ਹੈ। ਇਹ ਆਨੰਦ ਦੀ ਅਵਸਥਾ ਹੈ। ਇਹ ਆਨੰਦ ਦੀ ਅਵਸਥਾ ਹੈ। ਜੇ ਕੋਈ ਬਿਮਾਰੀ ਲੱਗ ਗਈ, ਠੀਕ ਹਾਂ, ਨਹੀਂ ਬਚੇ ਤਾਂ ਵੀ ਠੀਕ ਹੈ, ਐਦਾਂ ਆਨੰਦ 'ਚ। ਫਸਲ ਬੀਜੀ ਹੈ, ਝਾੜ ਚੰਗਾ ਨਿਕਲ ਗਿਆ, ਆਨੰਦ 'ਚ, ਨਹੀਂ ਨਿਕਲਿਆ ਤਾਂ ਵੀ ਆਨੰਦ 'ਚ। ਜਦੋਂ ਗਰਮੀ ਵਿੱਚ ਕਿਤੇ ਮੀਂਹ ਪੈ ਰਿਹਾ ਹੋਵੇ ਤਾਂ ਠੰਡੀ ਹਵਾ ਆਉਣੀ ਸ਼ੁਰੂ ਹੋ ਜਾਂਦੀ ਹੈ, ਸਕੂਨ ਮਿਲ ਜਾਂਦਾ ਹੈ, ਗਰਮੀ ਤੋਂ ਰਾਹਤ ਮਿਲ ਜਾਂਦੀ ਹੈ, ਮਨ ਟਿਕ ਜਾਂਦਾ ਹੈ। ਪਹਿਲਾਂ ਮਨ ਕਿਸੇ ਨਾਲ ਲੱਗਦਾ, ਮੌਸਮ ਠੀਕ ਹੋ ਗਿਆ, ਫਿਰ ਆਪਣੇ ਆਪ ਲੱਗਦਾ ਹੈ, ਕੰਮ ਨੂੰ ਦਿਲ ਕਰਦਾ, ਰੂਹ ਖੁਸ਼ ਹੋ ਜਾਂਦੀ ਹੈ। ਤੁਸੀਂ ਵੀ ਮੰਗਲ ਗਾਓ, ਮੈਂ ਜੀਭ ਨਾਲ ਗਾਵਾਂ, ਮੇਰੇ ਕੰਨ ਵੀ ਇੱਧਰ ਨੂੰ ਲੱਗਣ। ਇਹ ਸਖੀਆਂ ਮੇਰੇ ਗਿਆਨ ਇੰਦਰੇ ਨੇ। ਅੱਖਾਂ ਨਾਲ ਹੋਰ ਵੇਖੋ ਇੱਧਰ ਨੂੰ ਚੰਗੇ ਪਾਸੇ, ਚਮੜੀ ਨਾਲ ਵੀ ਚੰਗਾ, ਹੱਥਾਂ ਪੈਰਾਂ ਨਾਲ ਸੇਵਾ ਕਰੀਏ। ਉਹ ਆਉਂਦਾ ਆ ਜਾਏ, ਮੁੜ ਨਾ ਜਾਏ। ਸਾਡਾ ਹਿਰਦਾ ਵੀ ਮੰਦਰ ਬਣ ਗਿਆ। ਪਹਿਲਾਂ ਮਨ ਲਾਉਣਾ ਪੈਂਦਾ, ਹੌਲੀ ਹੌਲੀ ਲੱਗ ਜਾਂਦਾ। ਪਹਿਲਾਂ ਪੰਜਾਬੀ ਪੜ੍ਹਨੀ ਪੈਂਦੀ ਹੈ, ਰੱਟੇ ਨਹੀਂ ਲਾਉਣੇ ਪੈਂਦੇ। ਇਹ ਮਨ ਹੌਲੀ ਹੌਲੀ ਲੱਗਦਾ। ਕੋਈ ਕੀਰਤਨ ਕਰ ਰਿਹਾ ਜਾਂ ਕਥਾ ਕਰ ਰਿਹਾ, ਫਿਰ ਮਨ ਹੌਲੀ ਹੌਲੀ ਲੱਗਦਾ, ਆਪਣੇ ਆਪ 'ਚ ਲੱਗਣ ਲੱਗ ਜਾਂਦਾ। ਅੱਖਾਂ ਬੰਦ ਕਰਕੇ ਜਦੋਂ ਮਨ ਪੱਕ ਜਾਏ, ਫਿਰ ਅੱਖਾਂ ਬੰਦ ਹੀ ਰਹਿੰਦੀਆਂ, ਫਿਰ ਕੋਈ ਫਰਕ ਨਹੀਂ ਪੈਂਦਾ ਭਾਵੇਂ ਖੁੱਲ੍ਹ ਜਾਣ, ਮਨ ਪੱਕ ਜਾਂਦਾ। ਤੇਰਾ ਹੀ ਰੂਪ ਹੈ, ਸਾਰਾ ਕੁਝ ਪਰਮਾਤਮਾ ਦਾ ਹੈ। ਆਪਣੇ ਅੰਦਰ ਹੀ ਤੀਰਥ ਨੂੰ ਪ੍ਰਗਟ ਕਰ ਲੈਣਾ। ਇਹ ਤਾਂ ਹੌਲੀ ਹੌਲੀ ਬੰਦਾ ਅੰਤਰਮੁਖ ਹੁੰਦਾ, ਫਿਰ ਹੌਲੀ ਹੌਲੀ ਰਸ ਬਣਨ ਲੱਗ ਜਾਂਦਾ, ਫਿਰ ਭਟਕਣ ਦੀ ਲੋੜ ਨਹੀਂ ਪੈਂਦੀ, ਫਿਰ ਫਰਕ ਨਹੀਂ ਪੈਂਦਾ ਕੋਈ, ਭਾਵੇਂ ਕੋਈ ਗਾਲਾਂ ਕੱਢ ਰਿਹਾ, ਕੋਈ ਮਾੜਾ ਬੋਲ ਗਿਆ, ਸਾਨੂੰ ਤੇ ਭੜਕਣਾ ਲੱਗ ਜਾਂਦੀ ਹੈ। ਕਈ ਦਿਨ ਨੀਂਦ ਨਹੀਂ ਆਉਂਦੀ ਜਦੋਂ ਕੋਈ ਮਾੜਾ ਬੋਲ ਜਾਵੇ, ਕਿਸੇ ਨੇ ਆਏ ਕਿਵੇਂ ਕਹਿ ਤਾ, ਮੇਰੀ ਬੇਇੱਜ਼ਤੀ ਕਰਤੀ, ਸਾਨੂੰ ਤਾਂ ਸ਼ਾਂਤੀ ਨਹੀਂ ਆਉਂਦੀ। ਫਿਰ ਮਨ ਟਿਕ ਜਾਂਦਾ।
ਕਿਉਂ ਉਹ ਉੱਧਰ ਨੂੰ ਲੱਗਿਆ ਹੁੰਦਾ ਮਨ ਕਿਤੇ ਨਾ ਤੁਹਾਡੇ ਕੋਲ ਇੱਕ ਹੈ। ਮਨ ਵਾਹਿਗੁਰੂ ਨਾਲ ਜੋੜ ਲਿਆ, ਧਿਆਨ ਤਾਂ ਸਾਰਾ ਉੱਧਰ ਰਹਿੰਦਾ। ਕੋਈ ਬੋਲੀ ਜਾਵੇ, ਬਹੁਤੇ ਬੰਦੇ ਵਿਹਲੇ ਹੋਣ ਕਰਕੇ ਹੀ ਲੜੀ ਜਾਂਦੇ ਐ। ਬੀਬੀ ਸਾਰਾ ਦਿਨ ਆਪਣੇ ਕੰਮਾਂ ਕਾਰਾਂ ਵਿੱਚ ਲੱਗੀ ਐ, ਵਿਹਲੀ ਹੈ ਨਹੀਂ ਲੜਨ ਦੀ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਗੁਰੂ ਸਾਹਿਬ ਕਹਿੰਦੇ, ਉਹਦੇ ਵਰਗਾ ਸੂਰਮਾ ਕੋਈ ਨਹੀਂ ਜਿਹੜਾ ਆਪਣੇ ਮਨ ਨੂੰ ਬੰਦਾ ਬਣਾ ਲੈਂਦਾ। ਬੀਬੀਓ, ਚੌਂਕੜੀ ਲਾਇਆ ਕਰੋ। ਜਿਨ੍ਹਾਂ ਦੇ ਹਜੇ ਗੋਡੇ ਦੁਖਣ ਨਹੀਂ ਲੱਗੇ ਤਾਂ ਚੌਂਕੜੀ ਮਾਰ ਕੇ ਬੈਠੋ, ਤੁਹਾਡੇ ਗੋਡੇ ਕਦੇ ਦੁਖਣਗੇ ਨਹੀਂ। ਬੰਦਿਆਂ ਨੂੰ ਪੁੱਛ ਲਓ, ਪਾਠੀਆਂ ਦੇ ਕਦੇ ਗੋਡੇ ਪਵਾਏ ਨੇ? ਗ੍ਰੰਥੀਆਂ ਦੇ ਕਦੇ ਗੋਡੇ ਖਰਾਬ ਹੋਏ ਨੇ? ਚੌਂਕੜਾ ਲਾ ਕੇ ਬਹਿੰਦੇ ਆ, 3-3 ਘੰਟੇ ਪਾਠ ਕਰਦੇ ਨੇ, ਉਹਨਾਂ ਦੇ ਕਦੇ ਗੋਡੇ ਖਰਾਬ ਨਹੀਂ ਹੁੰਦੇ। ਪੁਰਾਣੇ ਵੇਲਿਆਂ ਵਿੱਚ ਲੋਕੀ ਚੌਂਕੜਾ ਲਾ ਕੇ ਬਹਿੰਦੇ ਸੀ। ਬਾਥਰੂਮ ਜਾਣਾ ਕਿਰਿਆ ਵਾਸਤੇ, ਉੱਥੇ ਵੀ ਗੋਡਿਆਂ ਦੀ ਵਰਤੋਂ ਹੁੰਦੀ ਸੀ। ਅੱਜ ਕੱਲ੍ਹ ਤਾਂ ਕੁਰਸੀਆਂ ਬਣ ਗਈਆਂ, ਸਾਰਾ ਕੁਛ ਚੇਂਜ ਹੋ ਗਿਆ। ਗੋਡਿਆਂ 'ਤੇ ਜ਼ੋਰ ਕਿੱਥੇ ਪਵੇ, ਇਹਨਾਂ ਦੀ ਐਕਸਰਸਾਈਜ਼ ਨਹੀਂ ਹੁੰਦੀ। ਫਿਰ ਪੱਕੇ ਥਾਂ ਨੇ, ਫਰਸ਼ ਨੇ, ਪੱਕੇ ਥਾਂ 'ਤੇ ਖੜ੍ਹ ਕੇ ਬੀਬੀਆਂ ਰੋਟੀ ਪਕਾਉਂਦੀਆਂ ਨੇ। ਅੱਗੇ ਪੀੜ੍ਹੀ ਹੁੰਦੀ ਸੀ, ਉਸ 'ਤੇ ਚੌਂਕੜੀ ਵਾਂਗੂ ਬੈਠਿਆ ਜਾਂਦਾ ਸੀ। ਭੈਣਾਂ ਨੂੰ ਬੇਨਤੀ ਹੈ, ਆਟਾ ਥੱਲੇ ਬੈਠ ਕੇ ਗੁੰਨੋ, ਰੋਟੀ ਥੱਲੇ ਬੈਠ ਕੇ ਪਕਾਓ, ਰੋਟੀ ਥੱਲੇ ਬੈਠ ਕੇ ਖਾਓ। ਅਜੇ ਤਾਂ ਗੋਡੇ ਠੀਕ ਨੇ, ਜਿੱਦੇ ਲੱਗ ਗਏ ਫਿਰ ਨਹੀਂ ਹਟਣੇ ਦੁਖਣੋਂ। ਜਿਨ੍ਹਾਂ ਦੇ ਗੋਡੇ ਠੀਕ ਨੇ, ਜੇ ਚਾਹੁੰਦੇ ਹੋ ਤਾਂ ਨਵੇਂ ਗੋਡੇ ਨਹੀਂ ਪਵਾਉਣੇ, ਕੰਮ ਥੱਲੇ ਬਹਿ ਕੇ ਕਰਿਆ ਕਰੋ। ਸਬਜ਼ੀ ਕੱਟਣੀ ਥੱਲੇ ਬੈਠ ਕੇ ਕੱਟੋ। ਪੁਰਾਣੀਆਂ ਮਾਈਆਂ ਇੱਦਾਂ ਹੀ ਕਰਦੀਆਂ ਸੀ। ਖੜ੍ਹੇ ਰਹਿਣ ਕਰਕੇ ਗੋਡਿਆਂ ਦਾ ਨੁਕਸਾਨ ਹੋ ਗਿਆ। ਅੱਧਾ ਸਾਡੀਆਂ ਰੇਹਾਂ ਸਪਰੇਹਾਂ ਨੇ ਕਰਤਾ। ਤੁਹਾਨੂੰ ਇਹ ਬੇਨਤੀ ਹੈ ਭੈਣਾਂ, ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।